ਏਕੇ ਦੀ ਬਰਕਤ ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ ਉਸ ਕੋਲ ਬਹੁਤ ਹੀ ਘੱਟ ਜ਼ਮੀਨ ਸੀ ਇਸ ਲਈ ਉਸ ਦਾ ਵਿਆਹ ਕਰਨ ਲਈ ਕੋਈ ਵੀ ਤਿਆਰ ਨਹੀਂ ਸੀ ਉਹ ਬਹੁਤ ਮਿਹਨਤੀ ਸੀ ਤੇ ਇਮਾਨਦਾਰ ਵੀ ਸੀ ਉਸ ਦੇ ਮਿਹਨਤੀ ਤੇ ਇਮਾਨਦਾਰ ਸੁਭਾਅ ਨੂੰ ਦੇਖਦਿਆਂ ਕਿਸੇ ਵੱੱਧਰਪੁਰਸ ਨੇ ਉਸ ਦਾ ਗਰੀਬ ਘਰ ਦੀ ਲੜਕੀ ਨਾਲ ਵਿਆਹ ਕਰਵਾ ਦਿੱਤਾ ਉਸ ਦੀ ਬਹੁਟੀ ਵੀ ਚੰਗੇ-ਚੰਗੇ ਸੰਸਕਾਰਾਂ ਵਾਲੇ ਟੱਬਰ ਵਿੱਚ ਪੜੀ ਹੋਣ ਕਰਕੇ ਪਤੀ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੀ ਤੇ ਥੋੜੀ ਜਿਹੀ ਵਿੱਚੋਂ ਚੰਗੀ ਉਪਜ ਪੈਦਾ ਕਰਦੀ ਕੁਝ ਸਮੇਂ ਬਾਅਦ ਉਹਨਾਂ ਦੇ ਚਾਰ ਪੁੱਤਰ ਪੈਦਾ ਹੋਏ ਦੋਨਾਂ ਨੇ ਉਹਨਾਂ ਦਾ ਚੰਗੀ ਤਰ੍ਹਾਂ ਪਾਲਣ ਪੋਸ਼ਣ ਕੀਤਾ ਸਖਾਵੇ ਮਾਹੌਲ ਵਿੱਚ ਪਲੇ ਹੋਣ ਕਰਕੇ ਉਹ ਮਾਪਿਆਂ ਦੇ ਆਗੇ ਆਗਿਆਕਾਰੀ ਪੁੱਤਰ ਸਨ ਜਿਸ ਨੂੰ ਜੋ ਵੀ ਕੰਮ ਕਰਨ ਲਈ ਪਿਤਾ ਕਹਿੰਦਾ ਹਰ ਕੰਮ ਆਪਣਾ ਕੰਮ ਤਰੰਤ ਖੜੇ ਮੱਥੇ ਕਰਦਾ ਜਵਾਨ ਹੋ ਕੇ ਚਾਰਾਂ ਨੇ ਖੇਤੀ ਅਤੇ ਬਸਵਾਂ ਦੀ ਸੰਭਾਲ ਕਰਨ ਦਾ ਕੰਮ ਚੰਗੀ ਤਰ੍ਹਾਂ ਸੰਭਾਲਣਾ ਸ਼ੁਰੂ ਕਰ ਦਿੱਤਾ ਪਿਤਾ ਜਿਹੜੀ ਜ਼ਿੰਮੇਵਾਰੀ ਕਿਸੇ ਨੂੰ ਦਿੰਦਾ ਉਹ ਹਰ ਹਾਲਤ ਵਿੱਚ ਪੂਰੀ ਕਰਦਾ ਇੱਕ ਦਿਨ ਕਿਸਾਨ ਪਿੱਪਲ ਦੇ ਦਰਖਤ ਥੱਲੇ ਬੈਠਾ ਬਾਣ ਦਾ ਰਸਾ ਬਟ ਰਿਹਾ ਸੀ ਪਿੱਪਲ ਉੱਤੇ ਇੱਕ ਕਾਂ ਬੈਠਾ ਸੀ ਕਾਂ ਇਹ ਦੇਖ ਰਿਹਾ ਸੀ ਕਿ ਕਿਸਾਨ ਦੇ ਪੁੱਤਰ ਉਸ ਦੇ ਕੰਨ ਉੱਤੇ ਸਾਰੇ ਕੰਮ ਝਟ ਕਰ ਦਿੰਦੇ ਹਨ ਕਾਨੇ ਰਸਾ ਵਟ ਦੇ ਕਿਸਾਨ ਨੂੰ ਪੁੱਛਿਆ ਕਿ ਬਾਬਾ ਜੀ ਤੁਸੀਂ ਇਹ ਰਸਾ ਕਿਸ ਲਈ ਵਟ ਰਹੇ ਹੋ ਇਸ ਦਾ ਕੀ ਕਰੂੰਗੀ ਕਿਸਾਨ ਨੇ ਸਹਿ ਸੁਹਾਹੀ ਬੋਲ ਡਾ ਕਿ ਇਸ ਨਾਲ ਤੈਨੂੰ ਬੰਨਾਗਾ ਤਾਂ ਇਹ ਸੁਣ ਕੇ ਸਹਿਮ ਗਿਆ ਤੇ ਬੋਲਿਆ ਕਿ ਬਾਬਾ ਜੀ ਤੁਸੀਂ ਜੇਕਰ ਮੈਨੂੰ ਬੰਨਾ ਛੱਡ ਦੇਓਗੇ ਤਾਂ ਮੈਂ ਤੁਹਾਨੂੰ ਇਸ ਵਿਪਲ ਦੀ ਜੜ ਵਿੱਚ ਦੱਬਿਆ ਖਜ਼ਾਨਾ ਦੱਸ ਦਿੰਦਾ ਕਿਸਾਨ ਨੇ ਕਿਹਾ ਠੀਕ ਹੈ ਦੱਸ ਕਾਂ ਪਿੱਪਲ ਦੇ ਥੱਲੇ ਆ ਕੇ ਜੜ ਵਿੱਚ ਪੰਜੇ ਮਾਰ ਲੱਗਾ ਕਿਸਾਨ ਦੇ ਚਾਰੇ ਪੁੱਤਰਾਂ ਨੂੰ ਬੁਲਾ ਕੇ ਟੋਆ ਖੁੱਲਣ ਤੇ ਕੁੱਟਿਆ ਤੇ ਖਜ਼ਾਨਾ ਨਿਕਲ ਆਇਆ ਉਹ ਦਿਨਾਂ ਵਿੱਚ ਹੀ ਅਮੀਰ ਹੋ ਗਏ ਇਸ ਖਜ਼ਾਨੇ ਬਾਰੇ ਕਾਂ ਵੱਲੋਂ ਦੱਸਣ ਬਾਰੇ ਗਵਾਂਢੀ ਕਿਸਾਨ ਨੂੰ ਵੀ ਪਤਾ ਲੱਗ ਗਿਆ ਉਸ ਕਿਸਾਨ ਦੇ ਚਾਰੇ ਚਾਰ ਪੁੱਤਰ ਸੰਨ ਕਿਸਾਨ ਆਪ ਦੀ ਆਰਸੀਸੀ ਤੇ ਉਸਦੇ ਪੁੱਤਰ ਵੀ ਆਰਸੀ ਤੇ ਕਮਜ਼ੋਰ ਸਨ ਉਹ ਪਿਤਾ ਦੇ ਕਹਿਣੇ ਤੋਂ ਬਾਹਰ ਸਨ ਕਿਸਾਨ ਉਸ ਨੂੰ ਵੀ ਕਿਸੇ ਵੀ ਕੰਮ ਲਈ ਕਹਿੰਦਾ ਉਹ ਉਲਟਾ ਜਵਾਬ ਦਿੰਦੇ ਤੇ ਦੂਜੇ ਨੂੰ ਆਖਣ ਲਈ ਕਹਿੰਦੇ ਚਾਰੇ ਉਸ ਦੀ ਕੋਈ ਗੱਲ ਨਹੀਂ ਸੀ ਮੰਦੇ ਇੱਕ ਦਿਨ ਉਹਨਾਂ ਦੇ ਪਿਤਾ ਦੇ ਮਨ ਵਿੱਚ ਆਇਆ ਕਿ ਮੈਂ ਵੀ ਤਾਂ ਦੇ ਨਾਲ ਗਵਾਂਢੀ ਵਾਲਾ ਡਰਾਮਾ ਕਰਾਂ ਸੋ ਉਬੀ ਉਤੇ ਬਿਪੜ ਹਲੇ ਰਸਾ ਵਟਣ ਬੈ ਗਿਆ ਤਾਂ ਵੀ ਉੱਥੇ ਆ ਕੇ ਟਾਣੀ ਤੇ ਬੈਠਾ ਸੀ ਉਸ ਨੂੰ ਰਸਾ ਵਟਦੇ ਦੇਖਦਿਆਂ ਆ ਦੇਖਦਿਆਂ ਤਾਂ ਨੇ ਪੁੱਛਿਆ ਬਾਬਾ ਜੀ ਰਸਾ ਕਿਸ ਲਈ ਵਟਾਉਗੇ ਕਿਸਾਨ ਨੇ ਗਵਾਂਢੀ ਕਿਸਾਨ ਵਾਲੇ ਸਹਿਸਵਾ ਵਿੱਚ ਲਪਟ ਵਿੱਚ ਜਾਣ ਬੁੱਝ ਕੇ ਦੁਹਰਾ ਦਿੱਤਾ ਕਿ ਇਸ ਨਾਲ ਤੈਨੂੰ ਬੰਨਾਗਾ ਇਹ ਲੱਗ ਸੁਣ ਕੇ ਕਾ ਖੜਖੜਾ ਕੇ ਹੱਸ ਗਿਆ ਤੇ ਕਹਿਣ ਲੱਗਿਆ ਕਿ ਤੂੰ ਮੈਨੂੰ ਕੀ ਬੰਨੇਗਾ ਤੂੰ ਆਪਣੇ ਟੱਬਰ ਨੂੰ ਤਾਂ ਇੱਕ ਰਸੇ ਵਿੱਚ ਨਹੀਂ ਬਣ ਸਕਿਆ ਜਿਸ ਬਾਦੇ ਦੀ ਰੀਸ ਕਰਕੇ ਖਜ਼ਾਨਾ ਲੈਣ ਦੀ ਤੂੰ ਕੋਸ਼ਿਸ਼ ਕਰ ਰਿਹਾ ਹੈ ਉਹ ਤੁਹਾਡੀ ਦੇਤਪਾਕੀ ਕਰਕੇ ਪੂਰੀ ਨਹੀਂ ਹੋ ਸਕਦੀ ਬਾਬਾ ਜੀ ਦੇ ਪੁੱਤਰਾਂ ਦੀ ਮਿਹਨਤ ਤੇ ਏਕਤਾ ਦੇਖ ਕੇ ਮੈਂ ਉਸ ਨੂੰ ਖਜ਼ਾਨਾ ਦਿੱਤਾ ਇਹ ਤੇਰੇ ਬਸ ਨਹੀਂ ਹੈ ਸੋ ਏਕੇ ਅਤੇ ਮਿਹਨਤ ਵਿੱਚ ਵਰਤ ਤੁੰਦੀ ਹੈ ਇਹ ਕਹਾਣੀ ਤੁਹਾਨੂੰ ਏਕੇ ਦੀ ਬਰਪਤੋ ਕਿਸ ਤਰ੍ਹਾਂ ਲਗੀ ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਣਾ ਜੀ ਕਹਾਣੀ ਨੂੰ ਅੰਤ ਤੱਕ ਸੁਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ